Punjab ਦੇ ਤਰਨਤਾਰਨ ਜ਼ਿਲ੍ਹੇ ਅਧੀਨ ਆਉਂਦੇ ਪਿੰਡ ਵੇਈ ਧੂਈ ਵਿੱਚ ਇੱਕ ਦਿਲ ਦਹਿਲਾ ਦੇਣ ਵਾਲਾ ਹਾਦਸਾ ਵਾਪਰਿਆ ਹੈ। ਸ਼ਨੀਵਾਰ ਸਵੇਰੇ ਇੱਕ ਸਕੂਲ ਬੱਸ ਦੀ ਤੇਜ਼ ਰਫ਼ਤਾਰ ਟਰੱਕ ਨਾਲ ਟੱਕਰ ਹੋ ਗਈ। ਇਸ ਦਰਦਨਾਕ ਹਾਦਸੇ 'ਚ ਡਰਾਈਵਰ ਸਮੇਤ ਇੱਕ 8 ਸਾਲ ਦੀ ਮਾਸੂਮ ਬੱਚੀ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਹੋਰ ਵਿਦਿਆਰਥੀ ਵੀ ਜ਼ਖਮੀ ਹੋ ਗਏ ਸਨ। ਸਾਰੇ ਜ਼ਖਮੀ ਵਿਦਿਆਰਥੀਆਂ ਨੂੰ ਮੁੱਢਲੀ ਸਹਾਇਤਾ ਦਿੱਤੀ ਗਈ ਹੈ ਅਤੇ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ। ਜਾਣਕਾਰੀ ਅਨੁਸਾਰ ਮੌਕੇ ਤੋਂ ਟਰੱਕ ਡਰਾਈਵਰ ਫਰਾਰ ਦੱਸਿਆ ਜਾ ਰਿਹਾ ਹੈ, ਪਰ ਫਤਿਹਾਬਾਦ ਦੀ ਪੁਲਿਸ ਚੌਂਕੀ ਇੰਚਾਰਜ ਇਕਬਾਲ ਸਿੰਘ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਸਵੇਰੇ ਧੁੰਦ ਕਾਰਨ ਸੜਕ ਤੇ ਵਿਜ਼ਿਬਿਲਟੀ ਮੁਸ਼ਕਿਲ ਹੋ ਰਹੀ ਸੀ, ਜਿਸ ਕਾਰਨ ਇਹ ਦਰਦਨਾਕ ਹਾਦਸਾ ਵਾਪਰ ਗਿਆ।
ਜਿਹੜਾ ਇਹ ਬੱਚੇ ਲੈ ਕੇ ਆਉਣ ਡਿਆ ਸੀ, ਇੱਕ ਘੋੜਾ ਵਾਈ ਜਾਣ ਡਿਆ ਉਹਦੇ, ਜਿਹੜਾ ਜਿਹਦੇ ਮਗਰ ਵੱਡਾ ਟਰਾਲਾ ਹੁੰਦਾ, ਤੇ ਇਹਨੇ ਬਥੇਰੀ ਸਾਈਡ ਬਚਾਈ ਆ ਵਿਚਾਰੇ ਨੇ। ਉਹਨੇ ਜਿਹੜਾ ਘੋੜਾ ਸੀ ਉਹ ਆਪਣਾ ਘੋੜਾ ਬਚਾ ਕੇ ਆਪ ਬਚ ਗਿਆ ਤੇ ਟਰਾਲਾ ਮਾਰਿਆ ਵਿੱਚ ਬੱਸ ਦੇ ਵਿੱਚ, ਤੇ ਡਰਾਈਵਰ ਸਾਡਾ ਤੇ ਫੇਸ ਹੀ ਗਿਆ ਜੀ ਸਾਰਾ।
ਬੱਸ ਵਿੱਚ।
ਕੀ ਨਾਮ ਉਹਨਾਂ ਦਾ ਵੀਰ ਦਾ?
ਹਾਂਜੀ, ਰਣਧੀਰ ਸਿੰਘ ਜੀ, ਸਾਨੂੰ ਮੱਸਾ ਸਿੰਘ।
ਕਿੰਨੇ ਬੱਚੇ ਸੀ ਸਕੂਲ ਦੇ ਵਿੱਚ? ਸਾਰੇ ਬੱਚੇ ਜ਼ਖਮੀ ਹੋਏ ਕੁਝ?
ਅਜੇ ਸਾਨੂੰ ਵੀ ਪੂਰੀ ਰਿਪੋਰਟ ਨਹੀਂ ਮਿਲੀ ਜੀ। ਬੱਚੇ ਜਿਹੜੀ ਉਹ ਚੜਾ ਕੇ ਵੈਨ ਜਿਹੜੀ ਉਹ ਫਤਿਹਾਬਾਦ ਜਾਂ ਗੋਇੰਦਵਾਲ ਹਸਪਤਾਲ ਲੈ ਗਈ ਆ, ਤੇ ਇਹ ਇੱਧਰ ਦੇ ਡੈਥ ਕੇਸ ਦੋਵੇਂ ਆਏ। ਅਜੇ ਹੋਰ ਖਬਰ ਆਉਣ ਡਈ, ਪਤਾ ਨਹੀਂ ਹੋਰ ਵੀ ਬੱਚਾ ਕੋਈ ਐਕਸਪਾਇਰ ਹੋ ਗਿਆ ਹੋਵੇ।
TarnTaran ਕਿੰਨੇ ਬੱਚੇ ਐਕਸਪਾਇਰ ਪੋਸਟਮਾਰਟਮ ਤੇ?
ਪੋਸਟਮਾਰਟਮ ਦੇ ਇੱਕ ਬੱਚਾ ਵਾ ਜੀ ਤੇ ਇੱਕ ਸਾਡਾ ਭਰਾ ਡਰਾਈਵਰ ਆ ਜੀ, ਦੋਵੇਂ ਅੰਦਰ।
ਡਰਾਈਵਰ। ਠੀਕ। ਤੇ ਕੀ ਕਾਰਵਾਈ ਦੀ ਮੰਗ ਕਰਦੇ ਤੁਸੀਂ ਡਰਾਈਵਰ ਖਿਲਾਫ ਜਿਹਨੇ?
ਕਾਰਵਾਈ ਇਹਨਾਂ ਨੇ ਪੂਰੀ ਕਾਰਵਾਈ ਹੋਵੇ ਜੀ। ਬੱਚਿਆਂ ਦਾ ਇੱਕ ਕੁਆਰੇ ਦੋ ਬੱਚੇ ਇਹਦੇ ਆ, ਵਿਚਾਰਾ ਛੋਟੀ ਉਮਰ ਸੀ ਆ, ਉਹ ਤੋਂ ਵੱਡਾ ਵਾ ਰਘਬੀਰ ਸਿੰਘ ਤੇ ਇਹ ਤੋਂ ਛੋਟਾ, ਸਾਰਿਆਂ ਛੋਟਾ ਭਰਾ ਸੀ ਇਹ। ਤੇ ਹੁਣ ਵੇਖੋ ਉਹਦੇ ਆਪਣੇ ਬੱਚੇ ਆ, ਕੋਈ ਬੱਚਾ ਨਹੀਂ ਵਿਆਹਿਆ ਦੋਵਾਂ ਚੋਂ ਜੀ, ਤੇ ਇਸੇ ਤੇ ਗੁਜ਼ਾਰਾ ਕਰਦਾ ਸੀ ਵਿਚਾਰਾ।
ਘਰੋਂ ਵੀ ਕਮਜ਼ੋਰ।
ਘਰ ਜ਼ਿਆਦਾ ਸਕੂਲ ਵਾਲੇ ਵੀ ਆ, ਬੀਬੀਆਂ ਨੂੰ ਪੁੱਛ ਲਓ, ਇੰਨਾ ਭਲਾ ਮਾਨਸ ਤੇ ਅੰਮ੍ਰਿਤਧਾਰੀ ਬੰਦਾ ਸੀ, ਕੋਈ ਨਸ਼ੇ ਦਾ ਨਹੀਂ, ਕਿਸੇ ਚੀਜ਼ ਦਾ ਨਹੀਂ ਹੈਗਾ। ਤੇ ਬਹੁਤ ਜ਼ਿਆਦਾ ਘਾਟਾ ਵੱਜਾ ਜੀ ਸਾਨੂੰ ਉਹਦਾ।
ਮੌਕੇ ਤੇ ਹੀ ਆਹਮੋ ਸਾਹਮਣੇ ਟੱਕਰ ਹੋਈ ਆ ਬੱਸ ਤੇ ਟਰੱਕ ਦੀ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਬੱਚੇ ਆ ਤਿੰਨ, ਉਹ ਪੂਰੇ ਹੋ ਗਏ ਆ ਜੀ, ਬਾਕੀ ਜ਼ਖਮੀ ਹਾਲਤ 'ਚ ਬੱਚੇ ਹਲੇ ਉਹਨਾਂ ਦੀ ਦੱਸਣਗੇ ਕੁਝ, ਹਸਪੀਟਲ ਲੈ ਗਏ ਆ। ਐਂਬੂਲੈਂਸ ਆਈਆਂ ਸੀ ਤਿੰਨ, ਉਹਨਾਂ ਦੇ ਵਿੱਚ ਬੱਚੇ ਤੇ ਡਰਾਈਵਰ ਨੂੰ ਭੇਜ ਦਿੱਤਾ ਗਿਆ ਹਸਪੀਟਲ।
ਡਰਾਈਵਰ ਦੀ ਕਿਸ ਤਰ੍ਹਾਂ ਹਾਲਤ ਹੈ?
ਡਰਾਈਵਰ ਦੀ ਹਾਲਤ ਬਹੁਤ ਹੀ ਮਾੜੀ ਤੇ ਬਹੁਤ ਹੀ ਨਾਜ਼ੁਕ ਹੈ ਜੀ, ਥੱਲੜਾ ਹਿੱਸਾ ਖਤਮ, ਡੈੱਡ ਹੋ ਗਿਆ ਜੀ ਡਰਾਈਵਰ।
ਜਿਹੜੀ ਬੱਸ ਆ, ਜਿਹੜੀ ਬੱਚਿਆਂ ਵਾਲੀ ਬੱਸ, ਉਹ ਜਾ ਰਹੀ ਸੀ TarnTaran ਨੂੰ ਤੇ ਜਿਹੜਾ ਟਰੱਕ ਸੀ ਉਹ ਸਾਹਮਣੇ ਤੋਂ ਆ ਰਿਹਾ ਸੀ ਤੇ ਜਿਹੜਾ ਦੋਨਾਂ ਦੀ ਧੁੰਦ ਕਰਕੇ ਜਿਹੜੀ ਇਹ ਟੱਕਰ ਹੋ ਗਈ ਆ, ਤੇ ਜਿਹਦੇ ਵਿੱਚ ਬੱਚੇ ਇੱਕ ਜਿਹੜਾ ਹੈਗਾ ਆ ਬੱਸ ਦਾ ਡਰਾਈਵਰ, ਉਹਦੀ ਡੈਥ ਕਹਿੰਦੇ ਹੋ ਗਈ ਆ ਜੀ, ਤੇ ਬਾਕੀ ਬੱਚੇ ਵੱਖ ਵੱਖ ਹਸਪਤਾਲ ਰੈਫਰ ਕਰਤੇ ਆ ਤੇ ਜਿਹੜਾ ਰਸਤਾ ਰੁਸਤਾ ਜਾਮ ਹੋਇਆ ਉਹਨੂੰ ਜਿਹੜਾ ਚਾਲੂ ਕਰਾਇਆ ਜਾ ਰਿਹਾ।
ਕਹਿੰਦੇ ਬੱਚੇ ਕਾਫੀ ਸੀਰੀਅਸ ਹੈ।
ਆ ਕਹਿੰਦੇ ਹਸਪੀਟਲ ਆ ਉਹ, ਬਾਕੀ ਜਾ ਕੇ ਉੱਥੋਂ ਆਪਾਂ ਨੂੰ ਕਲੀਅਰ ਹੋਊਗਾ ਨਾ। ਸੀਰੀਅਸ ਐਕਸੀਡੈਂਟ ਹੀ ਸੀਰੀਅਸ ਹੈ।
TarnTaran ਤੋਂ ਵਿਕਾਸ ਕੁਮਾਰ ਦੀ ਰਿਪੋਰਟ, SMZ news.